ਅੰਮ੍ਰਿਤਸਰ ਦੇ ਵਾਰਡ ਨੰਬਰ ਪਚਾਸੀ ਸਰਕਾਰੀ ਹਾਈ ਸਕੂਲ ਮਾਹਲ ਵਿਖੇ ਬੋਰਡ ਦੀਆਂ ਪ੍ਰੀਖਿਆ ਨੂੰ ਲੈ ਕੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਕੌਂਸਲਰ ਨਤਾਸ਼ਾ ਗਿੱਲ, ਪਤੀ ਸਮਾਜ ਸੇਵਕ ਕਮਲ ਕੁਮਾਰ ਵੱਲੋਂ ਹਾਜ਼ਰੀ ਲਗਾਈ ਗਈ ਅਤੇ ਸਮੁੱਚੇ ਸਟਾਫ ਵੱਲੋਂ ਸਨਮਾਨਿਤ ਕੀਤਾ ਗਿਆ। ਸਕੂਲ ਦੀਆਂ ਮੁਸ਼ਕਲਾਂ ਪ੍ਰਤੀ ਪ੍ਰਿੰਸੀਪਲ ਮੈਡਮ ਹਰਪ੍ਰੀਤ ਕੌਰ ਨੇ ਕਿਹਾ ਕਿ ਸਕੂਲ ਨੂੰ ਅਪਗ੍ਰੇਡ ਕਰਾਉਣ ਲਈ ਕਿਹਾ ਗਿਆ ਅਤੇ ਸਕੂਲ ਵਿੱਚ ਬਰਸਾਤਾਂ ਦੇ ਦੌਰਾਨ ਜਿੱਥੇ ਛੱਪੜ ਦਾ ਰੂਪ ਧਾਰਨ ਕਰ ਲੈਂਦਾ ਹੈ, ਉੱਥੇ ਹੀ ਸੀਵਰੇਜ ਸਿਸਟਮ ਨਾ ਹੋਣ ਕਾਰਨ ਪਾਣੀ ਕਈ ਕਈ ਦਿਨ ਗਰਾਊਂਡ ਵਿੱਚ ਖਲੋਤਾ ਰਹਿੰਦਾ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਸਕੂਲ ਦੇ ਬਾਹਰ ਨਸ਼ੇੜੀਆਂ ਕਾਰਨ ਬੱਚਿਆਂ ਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ ਹਨ, ਉਸ ਦਾ ਵੀ ਹੱਲ ਕਰਵਾਇਆ ਜਾਏ। ਇਸ ਮੌਕੇ ਕੌਂਸਲਰ ਨਤਾਸ਼ਾ ਗਿੱਲ ਦੇ ਪਤੀ ਸਮਾਜ ਸੇਵਕ ਕਮਲ ਕੁਮਾਰ ਵੱਲੋਂ ਸਕੂਲ ਦੇ ਮੈਨੇਜਮੈਂਟ ਨੂੰ ਭਰੋਸਾ ਦਿਵਾਉਂਦਿਆਂ ਕਿਹਾ ਕਿ ਸਕੂਲ ਨੂੰ ਅਪਗ੍ਰੇਡ ਕਰਾਉਣ ਲਈ ਕੈਬਨਿਟ ਮੰਤਰੀ ਪੰਜਾਬ ਕੁਲਦੀਪ ਸਿੰਘ ਧਾਲੀਵਾਲ ਅਤੇ ਇਸ ਸਬੰਧ ਡੀਡੀਪੀਓ ਸੈਕਟਰੀ ਨੂੰ ਦਰਖਾਸਤ ਦਿੱਤੀ ਜਾਵੇਗੀ ਅਤੇ ਸਕੂਲ ਅਪਗ੍ਰੇਡ ਹੋਵੇਗਾ।
ਸਾਨੂੰ ਇੱਕ ਦੋ ਫੇਸ ਅਸੀਂ ਕਰ ਰਹੇ ਹਾਂ। ਮੇਨ ਇਹ ਆ ਕਿ ਅਸੀਂ ਚਾਹੁੰਦੇ ਹਾਂ ਸਾਡਾ ਬਣੇ, ਤਾਂ ਜੋ ਸਾਡੇ ਪਿੰਡ ਦੀਆਂ ਜਿਹੜੀਆਂ ਬੱਚੀਆਂ ਪੜ੍ਹਾਈ ਵਿੱਚੋਂ ਛੱਡ ਜਾਂਦੀਆਂ ਨੇ, ਉਹਨਾਂ ਦੀ ਪੜ੍ਹਾਈ ਅਸੀਂ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਸਕੂਲ ਜਿਹੜਾ ਵਾ ਉਹ ਪਲੱਸ ਟੂ ਕਰਵਾਇਆ ਜਾਵੇ ਔਰ ਸੈਕੰਡਲੀ ਜਿਹੜੀ ਸਾਡੀ ਪੂਰਾ ਸਾਥ ਦਿੱਤਾ ਜਾਵੇ ਔਰ ਸਾਡੀਆਂ ਪ੍ਰੋਬਲਮਸ ਹੱਲ ਕਰਵਾਈਆਂ ਜਾਣ ਔਰ ਅਸੀਂ ਇਹਨਾਂ ਨੂੰ ਪੂਰਾ ਇਸ ਸਕੂਲ ਨੂੰ ਹੋਰ ਤਰੱਕੀਆਂ ਤੇ ਲੈ ਕੇ ਜਾਵਾਂਗੇ ਔਰ ਇਹ ਮਾਣ ਮਾਣ ਮਹਿਸੂਸ ਕਰਨਗੇ ਕਿ ਇਹਨਾਂ ਦੇ ਪਿੰਡ ਦਾ ਸਕੂਲ ਜਿਹੜਾ ਵਾ ਉਹ ਸ਼ਹਿਰ ਦੇ ਵਿੱਚ ਇੱਕ ਨਾਮੀ ਸਕੂਲਾਂ ਦੇ ਵਿੱਚੋਂ ਆ ਰਿਹਾ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹਾਂਜੀ, ਅਸੀਂ ਕਾਉਂਸਲਰ ਸਾਹਿਬ ਦਾ ਪਹਿਲਾਂ ਤੇ ਜੀ ਆਇਆਂ ਕਰਦੇ, ਸਾਡੇ ਸਕੂਲ ਦੇ ਵਿੱਚ ਇਹ ਆਏ ਨੇ ਔਰ ਇਹਨਾਂ ਨੇ ਆ ਕੇ ਸਾਡਾ ਫੰਕਸ਼ਨ ਵੇਖਿਆ ਆ ਔਰ ਸਕੂਲ ਦੇ ਹਾਲਾਤ ਵੀ ਇਹਨਾਂ ਨੂੰ ਦੱਸੇ ਨੇ ਅਸੀਂ ਔਰ ਸਕੂਲ ਦੀਆਂ ਪ੍ਰੋਬਲਮਸ ਵੀ ਇਹਨਾਂ ਨਾਲ ਦੇ ਨਾਲ ਡਿਸਕਸ ਕੀਤੀਆਂ। ਮੇਨ ਪ੍ਰੋਬਲਮ ਸਾਡੀ ਇਹ ਹੈ ਕਿ ਜਿਹੜਾ ਸਾਡਾ ਸਕੂਲ ਦਾ ਡਰੇਨੇਜ ਸਿਸਟਮ ਬਹੁਤ ਵੀਕ ਆ, ਵੀਕ ਕਹਿ ਲਓ ਕਿ ਹੈ ਹੀ ਨਹੀਂ ਆ, ਮਤਲਬ ਡਰੇਨੇਜ ਵਾਸਤੇ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਆ। ਸੈਕੰਡਲੀ ਸਕੂਲ ਦੇ ਬਾਹਰ ਨਸ਼ੇੜੀ ਬਹੁਤ ਆਉਂਦੇ ਨੇ, ਕਈ ਵਾਰ ਤੇ ਸਕੂਲ ਦੇ ਬੱਚਿਆਂ ਦਾ ਆਉਣਾ ਜਾਣਾ ਵੀ ਜਿਹੜਾ ਮੁਸ਼ਕਲ ਹੋ ਜਾਂਦਾ ਵਾ। ਔਰ ਉਸ ਤੋਂ ਬਾਅਦ ਜਿਹੜਾ ਅਸੀਂ ਚਾਹੁੰਦੇ ਹਾਂ ਕਿ ਸਾਡਾ ਸਕੂਲ ਜਿਹੜਾ ਵਾ ਉਹ ਪਲੱਸ ਟੂ ਤੱਕ ਹੋਵੇ, ਕਿਉਂਕਿ ਕਈ ਬੱਚੇ ਜਿਹੜੇ ਆ ਦਸਵੀਂ ਤੋਂ ਬਾਅਦ, ਖਾਸ ਕਰਕੇ ਬੱਚੀਆਂ, ਉਹ ਆਪਣੀ ਪੜ੍ਹਾਈ ਛੱਡ ਜਾਂਦੀਆਂ ਸਿਰਫ ਇਸੇ ਕਰਕੇ ਕਿ ਉਹਨਾਂ ਨੂੰ ਦੂਰ ਜਾਣਾ ਪੈਂਦਾ, ਪੇਰੈਂਟਸ ਦੂਰ ਨਹੀਂ ਭੇਜਦੇ, ਕਿਰਾਇਆ ਭਾੜਾ ਨਹੀਂ ਭਰ ਪਾਉਂਦੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਸਕੂਲ ਦਾ ਜਿਹੜਾ ਅ, ਹੈਗਾ ਆ ਪਲੱਸ ਟੂ ਤੱਕ ਸੀਨੀਅਰ ਸੈਕੰਡਰੀ ਕਰਾਇਆ ਜਾਵੇ।
ਕੀ ਤੁਹਾਨੂੰ ਆਸ਼ਵਾਸਨ ਦਵਾਇਆ ਇਹਨਾਂ ਨੇ, ਕੀ ਕਿਹਾ ਗਿਆ?
ਹਾਂਜੀ, ਬਿਲਕੁਲ ਜੀ, ਸਾਨੂੰ ਪੂਰਾ ਇਹਨਾਂ ਨੇ ਆਸ਼ਵਾਸਨ ਦਵਾਇਆ ਔਰ ਸਾਨੂੰ ਵਿਸ਼ਵਾਸ ਵੀ ਆ ਔਰ ਸਕੂਲ ਦਾ ਜੋ ਕੰਮਕਾਜ ਦੇਖ ਕੇ ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਵੀ ਚ- ਅਹ ਲੱਗਦਾ ਹੈ ਵੀ ਇਹ ਸਕੂਲ ਜਿਹੜਾ ਪਲੱਸ ਟੂ ਹੋਣਾ ਚਾਹੀਦਾ ਆ। ਜੋ ਸਕੂਲ ਦੀ ਪਰਫਾਰਮੈਂਸ ਸਾਡੀ ਆ ਰਹੀ ਆ, ਸਾਡਾ ਬਲਾਕ ਵੇਰਕਾ ਦੇ ਵਿੱਚੋਂ ਸਕੂਲ ਜਿਹੜਾ ਵਾ ਨੰਬਰ ਵਨ ਤੇ ਚੱਲਦਾ ਪਿਆ, ਜਿਹੜਾ ਇਨਰੋਲਮੈਂਟ ਪੱਖੋਂ ਵੀ ਔਰ ਹਰ ਇੱਕ ਫੀਲਡ ਦੇ ਵਿੱਚ ਸਕੂਲ ਦੀ ਬਹੁਤ ਵਧੀਆ ਅਚੀਵਮੈਂਟ ਆ ਰਹੀ ਆ।
ਕੀ ਲੱਗਦਾ ਸਮਾਰਟ ਸਕੂਲ ਜਿਹੜੇ ਗਏ ਨੇ, ਸਮਾਰਟ ਸਕੂਲ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਕਹੇ ਨੇ, ਸਮਾਰਟ ਸਕੂਲ ਨੂੰ ਤਿਆਰ ਕੀਤੇ ਜਾਊਗੇ?
ਹਾਂਜੀ, ਬਿਲਕੁਲ ਸਰ, ਫਿਲਹਾਲ ਇਹ ਸੈਲਫ ਸਮਾਰਟ ਸਕੂਲ ਅਸੀਂ ਆਪਣੇ ਕੋਲੋਂ ਕਰ ਰਹੇ ਹਾਂ, ਪਰ ਸਮਾਰਟ ਸਕੂਲ ਇਹ ਬਣਨਾ ਚਾਹੀਦਾ ਵਾ ਕਿਉਂਕਿ ਸ਼ਹਿਰ ਦਾ ਸਕੂਲ ਪੈਂਦਾ ਆ ਇਹ ਤੇ ਸਟਰੈਂਥ ਵਾਈਜ਼ ਵੀ ਇਹ ਸਕੂਲ ਦਾ ਜਿਹੜਾ, ਮਤਲਬ ਹਾਈ ਸਕੂਲ ਦੇ ਵਿੱਚ ਇੰਨੀ ਸਟਰੈਂਥ ਘੱਟ ਹੁੰਦੀ ਹੈ ਜਿੰਨੀ ਸਾਡੇ ਸਕੂਲ ਹੈਗੀ ਆ। ਇਸ ਕਰਕੇ ਅਸੀਂ ਮੰਗ ਕਰਦੇ ਕਿ ਇਹ ਸਕੂਲ ਦੀਆਂ ਜਿਹੜੀਆਂ ਮੁਸ਼ਕਲਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ।
ਇੱਕ ਮਿੰਟ। ਅਹ ਕੌਂਸਲ ਸਾਹਿਬ, ਜਿਵੇਂ ਦੱਸਿਆ ਮੈਡਮ ਜੀ ਨੇ ਵੀ ਅਹ, ਸਵੇਰ ਦੇ ਜਾਂ ਦੁਪਹਿਰ ਦੇ ਵਿੱਚ ਛੁੱਟੀ ਹੁੰਦੀ ਆ ਤੇ ਨਸ਼ੇੜੀ ਜਾਂ ਕਹਿ ਲਓ ਜਾਂ ਮੁੰਡੇ ਜਿਹੜੇ ਖੜੇ ਹੁੰਦੇ ਨੇ, ਕੀ ਲੱਗਦਾ ਤੁਸੀਂ ਕੌਂਸਲ ਸਾਹਿਬ ਅਹ, ਅੱਜ ਸਕੂਲ ਚ ਆਏ ਹੋ, ਕੀ ਕਹਿਣਾ ਚਾਹੋਗੇ?
ਸਕੂਲ ਚ ਆਏ ਆ ਜੀ, ਸਕੂਲ ਦੇ ਬੜੀ ਖੁਸ਼ੀ ਆ, ਸਕੂਲ ਵਾਲਿਆਂ ਨੇ ਬੁਲਾਇਆ ਵਾ ਤੇ ਅੱਜ ਇਹਨਾਂ ਨੇ ਆਪਣੀ ਸਮੱਸਿਆ ਦੱਸੀ। ਸਕੂਲ ਦੇ ਵਿੱਚ ਬਹੁਤ ਸਾਰੀਆਂ ਸਮੱਸਿਆ, ਇਮਾਰਤ ਦੀ ਸਮੱਸਿਆ ਵਾ ਔਰ ਸਕੂਲ ਦੇ ਵਿੱਚ ਵੇਖੋ ਜੀ, ਆਪਾਂ ਸ਼ਹਿਰ ਜਾਂਦੇ, ਸਕੂਲ ਕਿੰਨਾ ਖੂਬਸੂਰਤ ਸਕੂਲ ਬਣਿਆ ਹੁੰਦਾ, ਫੁੱਲਾਂ ਫੁੱਲ ਲੱਗੇ ਹੁੰਦੇ ਆ, ਹੋਰ ਵੀ ਕਈ ਚੀਜ਼ਾਂ ਲੱਗੀਆਂ ਨੇ ਸਕੂਲ ਦੇ ਵਿੱਚ। ਇਹ ਸਕੂਲ ਦੇ ਹਾਲਾਤ ਵੇਖ ਲਓ, ਕਦੋਂ ਦਾ ਦੇਸ਼ ਆਜ਼ਾਦ ਹੋਇਆ ਪਰ ਮਾਹਲਾ ਪਿੰਡ ਅਜੇ ਤੱਕ ਨਹੀਂ ਆਜ਼ਾਦ ਹੋਇਆ ਕਿ ਸਾਡੀ ਜਿਹੜੀ ਗਰੀਬਾਂ ਦੀ ਪਰਿਵਾਰਾਂ ਦੀ ਬੱਚੀਆਂ ਵਾ, ਉਹ ਕਿਸੇ ਪੈਸੇ ਕਰਕੇ ਜਾਂ ਕਿਰਾਏ ਭਾੜੇ ਕਰਕੇ ਰਹਿ ਜਾਂਦੀਆਂ ਵੀ ਜਿਹੜੀਆਂ ਅੱਗੇ ਬੱਚੀਆਂ ਪੜ੍ਹ ਨਹੀਂ ਸਕਦੀਆਂ। ਇਹਨਾਂ ਦੇ ਕੋਲ ਤਰ੍ਹਾਂ ਪੈਸੇ ਵੀ ਨਹੀਂ ਹੁੰਦੇ ਕਿ ਅਸੀਂ ਜਾ ਕੇ ਅਹ, ਸਕੂਲ ਜਾ ਕੇ, ਬੇਦੀ ਸਕੂਲ ਸਾਡਾ ਪੈਂਦਾ, ਸਰਕਾਰੀ ਸਕੂਲ ਆ, ਉਹ ਪਲੱਸ ਟੂ ਤੱਕ ਸਕੂਲ ਆ। ਤੇ ਅਸੀਂ ਸਰਕਾਰ ਨੂੰ ਬੇਨਤੀ ਹੈ ਕੀਤੀ ਹੈ ਕਿ ਜਿਹੜਾ ਸਾਡਾ ਮਾਹਲਾ ਵਾਲਾ ਸਕੂਲ ਆ, ਇਹਨੂੰ ਪਲੱਸ ਟੂ ਤੱਕ ਕਰਾਇਆ ਸਕੇ, ਜੋ ਕਿ ਸਾਡੇ ਪਰਿਵਾਰਾਂ ਦੀ ਬੱਚੀਆਂ, ਛੋਟੀਆਂ ਗਰੀਬ ਬੱਚੀਆਂ, ਉਹ ਆਪਣੇ ਸਕੂਲ ਦੇ ਪਲੱਸ ਟੂ ਤੱਕ ਕਰ ਸਕਣ ਜੀ।
ਇਸ ਬਾਰੇ ਤੁਸੀਂ ਅਹ, ਉੱਚ ਅਧਿਕਾਰੀ ਨੂੰ ਜਾਂ ਮੰਤਰੀ ਸਾਹਿਬ ਨੂੰ ਲਿਖੋਗੇ ਚਿੱਠੀ ਇਸ ਬਾਰੇ ਕਿ ਮਿਲੋਗੇ?
ਅਸੀਂ ਸੀਐਮ ਸਾਹਿਬ ਨੂੰ ਵੀ ਲਿਖਾਂਗੇ, ਸਾਡੇ ਕੈਬਨਿਟ ਮੰਤਰੀ ਸਰਦਾਰ ਧਾਲੀਵਾਲ ਸਿੰਘ ਜੀ ਨੂੰ ਪਹਿਲਾਂ ਬੇਨਤੀ ਕਰਾਂਗੇ। ਸਾਡੇ ਮਾਝੇ ਦੇ ਜਰਨੈਲ ਨੇ, ਅਸੀਂ ਪਹਿਲਾਂ ਉਹਨਾਂ ਤੱਕ ਅਪੀਲ ਕਰਾਂਗੇ ਸਰ ਕਿ ਸਾਡੇ ਸਕੂਲ ਦੀ ਇਮਾਰਤ ਠੀਕ ਕਰਵਾਈ ਜਾਵੇ, ਸਾਡੇ ਸਕੂਲ ਨੂੰ ਇੱਕ ਖੂਬਸੂਰਤੀ ਬਣਾਇਆ ਜਾਵੇ ਕਿ ਅੰਮ੍ਰਿਤਸਰ ਪਤਾ ਲੱਗੇ ਮਾਹਲਾ ਪਿੰਡ ਦਾ ਸਕੂਲ ਆ ਜਿਹੜਾ ਸਭ ਤੋਂ ਵਧੀਆ ਸਕੂਲ ਬਣਾਇਆ ਜਾਵੇ। ਬੱਚਿਆਂ ਨੂੰ ਪਲੱਸ ਟੂ ਤੱਕ ਸਕੂਲ ਕਰਵਾਇਆ ਜਾਵੇ। ਪਹਿਲਾਂ ਉਹਨਾਂ ਤੱਕ ਅਪਰੋਚ ਕਰਾਂਗੇ, ਫਿਰ ਮੁੜ ਕੇ ਉਹ ਸਾਡਾ ਕਰਵਾ ਕੇ ਦੇਣਗੇ ਜੀ। ਸਾਨੂੰ ਉਹਨਾਂ ਦਾ ਵਿਸ਼ਵਾਸ ਹੈ ਪੂਰਾ ਜੀ।
ਠੀਕ ਹੈ।
ਜੀ, ਅਗਰ ਬਿ- ਬਿਲਕੁਲ ਕਰਾਵਾਂਗੇ ਜੀ, ਇਹ ਸਾਡੀ ਡਿਊਟੀ ਬਣਦੀ ਆ, ਸਾਡੀ ਬਣਦੀ ਆ। ਜੋ ਸਾਡੀ ਟੀਮ ਆ ਜਿਹੜੀ ਵਾਰਡ ਨੰਬਰ ਪਚਾਸੀ ਦੀ, ਇਹਨਾਂ ਦੀ ਬਣਦੀ ਨਾਲ ਮੇਰੀ ਡਿਊਟੀ ਬਣ। ਅਗਰ ਪੁਲਿਸ ਨੂੰ ਪਹਿਲਾਂ ਕਹਿੰਦੇ ਆ, ਪਹਿਲੇ ਤਾਂ ਆਪਣੇ ਤੌਰ ਤੇ ਸਮਝਾਉਂਦੇ ਕਿ ਵੀਰ ਮੇਰੇ, ਸਕੂਲ ਦੇ ਬਾਹਰ ਆਪਾਂ ਕੰਮ ਨਾ ਕਰੀਏ। ਜੇ ਨਹੀਂ ਕਰਾਂਗੇ ਫਿਰ ਪੁਲਿਸ ਤੱਕ ਵੀ ਜਾਵਾਂਗੇ ਜੀ, ਸਮਝਾਵਾਂਗੇ ਜੀ।
ਠੀਕ ਹੈ ਜੀ।
ਜੀ।